ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਰੁਝਾਨ ਹੈ ਜਿਹੜਾ ਕਿ ਵਿਦੇਸ਼ਾਂ ਦੇ ਵੱਲ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਚਾਹੇ ਸਟੱਡੀ ਵੀਜ਼ੇ ਤੇ ਬਾਹਰ ਜਾ ਰਹੇ ਨੇ ਜਾਂ ਫਿਰ ਵਿਆਹ ਕਰਵਾ ਕੇ ਜਿਹੜੇ ਕਿ ਬਾਹਰ ਜਾ ਰਹੇ ਨੇ। ਤਾਂ ਪਹਿਲਾਂ ਬਹੁਤ ਸਾਰੀਆਂ ਖਬਰਾਂ ਆਈਆਂ ਸੀ ਕਿ ਕੁੜੀਆਂ ਜਿਹੜੀਆਂ ਨੇ ਆਈਲੈਟਸ ਕਰਦੀਆਂ ਨੇ ਤਾਂ ਬਾਹਰ ਪਹੁੰਚ ਜਾਂਦੀਆਂ ਨੇ ਮੁੰਡੇ ਵਾਲਿਆਂ ਤੋਂ ਪੈਸੇ ਲੈ ਕੇ, ਤਾਂ ਉਸ ਤੋਂ ਬਾਅਦ ਜਿਹੜਾ ਕਿ ਵਿਆਹ ਕਰਾਉਣ ਤੋਂ ਇਨਕਾਰ ਹੈ ਕਰ ਦਿੱਤਾ ਜਾਂਦਾ ਹੈ। ਤਾਂ ਬਹੁਤ ਸਾਰੇ ਮੁੰਡਿਆਂ ਦੇ ਵੱਲੋਂ ਸੁਸਾਈਡ ਵੀ ਕੀਤਾ ਗਿਆ ਸੀ। ਤਾਂ ਲਵਪ੍ਰੀਤ ਦਾ ਮਾਮਲਾ ਵੀ ਬਰਨਾਲੇ ਤੋਂ ਸਾਹਮਣੇ ਆਇਆ ਸੀ। ਤਾਂ ਇਸੇ ਤਰ੍ਹਾਂ ਦੇ ਕਈ ਸਾਰੇ ਮਾਮਲੇ ਸਾਹਮਣੇ ਆਏ ਸੀ। ਤਾਂ ਹੁਣ ਵੀ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕੁੜੀ ਨੇ ਲੱਖਾਂ ਰੁਪਏ ਜਿਹੜੇ ਕਿ ਮੰਗੇ ਸੀਗੇ ਮੁੰਡਿਆਂ ਵਾਲਿਆਂ ਕੋਲ, ਤਾਂ ਉਸ ਤੋਂ ਬਾਅਦ ਵਿਆਹ ਕਰਾਉਣ ਤੋਂ ਮਨਾ ਕਰ ਦਿੱਤਾ। ਤਾਂ ਹੁਣ ਇੱਕ ਹੋਰ ਜਿਹੜਾ ਕਿ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਮੁੰਡੇ ਦੇ ਵੱਲੋਂ ਕੁੜੀ ਵਾਲਿਆਂ ਦੇ ਘਰ ਤੋਂ ਜਿਹੜੇ ਕਿ 30 ਲੱਖ ਰੁਪਏ ਦੀ ਜਿਹੜੀ ਕਿ ਡਿਮਾਂਡ ਹੈ ਉਹ ਕੀਤੀ ਜਾਂਦੀ ਹੈ। ਤਾਂ ਜਦੋਂ 30 ਲੱਖ ਰੁਪਏ ਨਹੀਂ ਦਿੱਤਾ ਜਾਂਦਾ ਤਾਂ ਕੁੜੀ ਨੂੰ ਤਲਾਕ ਦੇਣ ਦੀ ਵੀ ਜਿਹੜੀ ਗੱਲ ਹੈ ਉਹ ਕਹੀ ਜਾਂਦੀ ਹੈ। ਤਾਂ ਇਸੇ ਵਿਸ਼ੇ ਤੇ ਜ਼ਿਆਦਾ ਗੱਲਬਾਤ ਕਰਾਂਗੇ। ਸਾਡੇ ਨਾਲ ਦੀਪਿਕਾ ਦੇ ਬ੍ਰਦਰ ਦਵਿੰਦਰ ਜੀ ਮੌਜੂਦ ਨੇ। ਦਵਿੰਦਰ ਜੀ, ਕੀ ਸਾਰਾ ਮਾਮਲਾ ਕੀ ਸੀਗਾ? ਕਦੋਂ ਤੁਸੀਂ ਇਸ ਮੁੰਡੇ ਦੇ ਨਾਲ ਦੀਪਿਕਾ ਦਾ ਵਿਆਹ ਕੀਤਾ ਸੀ, ਤਾਂ ਕਦੋਂ ਇਹ ਸਾਰਾ ਸਿਲਸਿਲਾ ਸ਼ੁਰੂ ਹੋਇਆ ਸੀ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਟੀਮ ਨੂੰ ਤੁਹਾਡੀ ਨੂੰ ਸਰ।
ਜੀ।
ਸਰ, 2019 ਚ ਇਹ ਮੁੰਡਾ ਇੰਡੀਆ ਆਣ ਕੇ ਮੇਰੀ ਸਿਸਟਰ ਨਾਲ ਵਿਆਹ ਕਰਵਾ ਕੇ ਗਿਆ ਸੀ।
ਜੀ।
ਉਸ ਤੋਂ 6 ਮਹੀਨੇ ਪਹਿਲਾਂ ਇਹਦੀ ਮੰਗਣੀ ਵੀ ਅਸੀਂ ਕਰੀ ਸੀ।
ਜੀ।
ਤੇ ਮੰਗਣੀ ਕਰਵਾ ਕੇ ਪਹਿਲਾਂ ਗਿਆ, ਫਿਰ 2019 ਚ ਇਹਨੇ ਵਿਆਹ ਕਰਵਾਇਆ ਤੇ ਵਿਆਹ ਕਰਵਾ ਕੇ ਜਦੋਂ ਕੈਨੇਡਾ ਵਾਪਸ ਗਿਆ ਤਾਂ ਸਰ ਇਸਨੇ ਜਾ ਕੇ ਕੈਨੇਡਾ ਐਮਬੈਸੀ ਵਿੱਚ ਸਿਸਟਰ ਦੀ ਫਾਈਲ ਲਗਾ ਦਿੱਤੀ।
ਜੀ। ਜੀ।
ਫਾਈਲ ਲਗਾਉਣ ਤੋਂ ਬਾਅਦ ਜਦੋਂ ਫਾਈਲ ਦਾ ਰਿਜ਼ਲਟ ਆਇਆ, ਪਾਸਪੋਰਟ ਰਿਕੁਐਸਟ ਆਈ, ਤਾਂ ਉਹ ਪਾਸਪੋਰਟ ਰਿਕੁਐਸਟ ਇਸਨੇ ਸਿਸਟਰ ਨੂੰ ਪਾਸਪੋਰਟ ਰਿਕੁਐਸਟ ਦੇਣ ਤੋਂ ਇਨਕਾਰ ਕਰ ਦਿੱਤਾ।
ਜੀ।
ਜਦੋਂ ਇਸ ਵੱਲੋਂ ਪਾਸਪੋਰਟ, ਜਦੋਂ ਸਿਸਟਰ ਵੱਲੋਂ ਪਾਸਪੋਰਟ ਰਿਕੁਐਸਟ ਮੰਗੀ ਗਈ ਤਾਂ ਇਹਨੇ ਇਨਕਾਰ ਕਰਕੇ ਕਿਹਾ ਕਿ ਜੇ ਪਾਸਪੋਰਟ ਰਿਕੁਐਸਟ ਚਾਹੀਦੀ ਹੈ ਤਾਂ ਸਾਨੂੰ 30 ਲੱਖ ਰੁਪਇਆ ਦੇ।
ਹੂੰ।
ਤੇ ਸਾਡੀ ਸਾਰੀ ਫੈਮਿਲੀ ਦੇ ਹੋਸ਼ ਉੱਡ ਗਏ ਵੀ ਇਹ 30 ਲੱਖ ਕਿਸ ਚੀਜ਼ ਦਾ ਮੰਗ ਰਿਹਾ, ਵੀ ਕਿਉਂਕਿ ਨਾ ਸਾਡੀ ਕੋਈ ਕੰਟਰੈਕਟ ਮੈਰਿਜ ਆ, ਨਾ ਕੋਈ ਉਸ ਤਰ੍ਹਾਂ ਆ, ਇਹ ਰਿਸ਼ਤਾ ਵੀ ਸਾਡੇ ਰਿਲੇਟਿਵਸ ਨੇ ਕਰਵਾਇਆ ਸੀ।
ਹੂੰ। ਹੂੰ।
ਤੇ ਕੋਈ ਇਦਾਂ ਦੀ ਗੱਲ ਨਹੀਂ ਸੀ। ਇਸਨੇ 30 ਲੱਖ ਦੀ ਡਿਮਾਂਡ ਕੀਤੀ ਤੇ ਸਾਡੇ ਵੱਲੋਂ ਜਦੋਂ 30 ਲੱਖ ਕਿਹਾ ਕਿ ਨਹੀਂ ਦੇਣਾ ਅਸੀਂ, ਤਾਂ ਇਸ ਬੰਦੇ ਨੇ ਸਿਸਟਰ ਦੀ ਕੈਨੇਡਾ ਐਮਬੈਸੀ ਚੋਂ ਫਾਈਲ ਵਿਡਰਾਅ ਕਰਵਾ ਲਈ।
ਹੂੰ। ਹੂੰ।
ਫਾਈਲ ਵਿਡਰਾਅ ਕਰਵਾਉਣ ਤੋਂ ਬਾਅਦ ਇਸ ਦੀ ਬਹੁਤ ਤਰਲੇ ਮਿੰਨਤਾਂ ਪਾਏ ਵੀ ਇਸ ਤਰ੍ਹਾਂ ਕੁੜੀ ਦੀ ਲਾਈਫ ਖਰਾਬ ਹੋ ਰਹੀ ਹੈ, ਵੀ ਇਹ ਚੀਜ਼ਾਂ ਨਾ ਕਰ।
ਹੂੰ।
ਸੋ ਇਹ ਆਪਣੀ ਥੋੜੀ ਪਾਵਰ ਦਿਖਾਉਣ ਦੇ ਚੱਕਰ 'ਚ ਇਸ ਇਨਸਾਨ ਨੇ ਸਾਡੀ ਇੱਕ ਨਾ ਸੁਣੀ, ਨਾ ਸਾਡੀ ਨਾ ਸਾਡੇ ਰਿਸ਼ਤੇਦਾਰਾਂ ਦੀ, ਇਹ ਬੰਦੇ ਨੇ ਇੱਕ ਨਹੀਂ ਸਾਡੀ ਸੁਣੀ।
ਹੂੰ।
ਤੇ ਉਸ ਤੋਂ ਬਾਅਦ ਇਹਨੇ ਸਾਨੂੰ ਤਲਾਕ ਦੇ ਪੇਪਰ ਭੇਜ ਦਿੱਤੇ ਸਿਸਟਰ ਨੂੰ।
ਹੂੰ।
ਜਦੋਂ ਤਲਾਕ ਦੇ ਪੇਪਰ ਸਰ ਭੇਜ ਦਿੱਤੇ ਤੇ ਉਸ ਤੋਂ ਬਾਅਦ ਅਸੀਂ ਤਲਾਕ ਦੇਣ ਦਾ ਇਸ ਨੂੰ ਰੀਜ਼ਨ ਪੁੱਛਿਆ ਵੀ ਕੀ ਰੀਜ਼ਨ ਹੈ। ਕਹਿੰਦਾ ਮੈਨੂੰ 30 ਲੱਖ ਹੀ ਚਾਹੀਦਾ, ਨਹੀਂ ਤਾਂ ਕਹਿੰਦਾ ਮੈਂ ਕਿਸੇ ਹੋਰ ਨਾਲ ਵਿਆਹ ਕਰਵਾਉਣਾ।
ਹੂੰ।
ਇਸ ਚੀਜ਼ ਦੇ ਪ੍ਰੂਫ ਵੀ ਸਾਡੇ ਕੋਲ ਨੇ, ਅਸੀਂ ਸਾਰੇ ਐਸਐਸਪੀ ਸਾਹਿਬ ਦਫ਼ਤਰ ਦੇ ਦੇ ਚੁੱਕੇ ਹਾਂ।
ਹੂੰ। ਹੂੰ।
ਸਰ, ਉਸ ਤੋਂ ਬਾਅਦ ਇਸ ਤੇ ਅਸੀਂ ਉਸ ਕੇਸ ਦਾ ਰਿਪਲਾਈ ਕੀਤਾ, ਅਸੀਂ ਇਸ ਤੇ ਤਾਂ ਵੀ ਕੇਸ ਨਹੀਂ ਕੀਤਾ।
ਤੁਹਾਡੀ ਇਹਨਾਂ ਦੇ ਘਰ ਦੇ ਨਾਲ ਗੱਲਬਾਤ ਹੋਈ ਵੀ 30 ਲੱਖ ਦੀ ਡਿਮਾਂਡ ਕਿਉਂ ਕੀਤੀ ਜਾ ਰਹੀ ਹੈ?
ਸਰ, ਇਸ ਦੇ ਫਾਦਰ ਨਾਲ ਪਹਿਲਾਂ ਗੱਲਬਾਤ ਹੋਈ। ਪਹਿਲਾਂ ਤਾਂ ਇਸ ਦੇ ਫਾਦਰ ਕਹਿੰਦੇ ਕਿ ਇਹ ਕਮਲਾ ਆ, ਇਸ ਨੂੰ ਕੁਝ ਨਹੀਂ ਪਤਾ, ਇਹ ਇੱਦਾਂ ਕਰ ਰਿਹਾ, ਉੱਦਾਂ ਕਰ ਰਿਹਾ। ਜਦੋਂ ਅਸੀਂ ਇਸ ਦੇ ਫਾਦਰ ਨਾਲ ਦੂਜੀ ਤੀਜੀ ਵਾਰੀ ਗੱਲ ਕੀਤੀ ਤਾਂ ਇਸ ਨੇ ਫਾਦਰ ਨੇ ਵੀ ਇਸ ਦੀ ਗੱਲ 'ਚ ਹਾਮੀ ਭਰਨਾ ਸ਼ੁਰੂ ਕਰ ਦਿੱਤੀ। ਉਹਨਾਂ ਨੇ ਖੁਦ ਕਿਹਾ ਕਿ ਬੇਟਾ ਚੱਲ ਕੋਈ ਨਾ, 30 ਲੱਖ ਰੁਪਏ ਜਾਂ 30 ਲੱਖ ਦੇ ਦੇ ਇਸ ਦੀ ਮਦਰ ਨੇ, ਕਿ ਗੱਲ ਸਾਰੀ ਪੈਸਿਆਂ ਦੀ ਆ, ਪੈਸੇ ਦੇ ਦਿਓ ਪੁੱਤ, ਕੁਝ ਨਹੀਂ ਹੋਣ ਲੱਗਾ। ਹੁਣ ਸਰ ਪੈਸੇ 30 ਲੱਖ ਇੱਕ ਰਕਮ ਬਹੁਤ ਵੱਡੀ ਆ, ਅਸੀਂ ਕਿਸ ਤਰ੍ਹਾਂ ਕਰਦੇ ਆ ਨਾ। ਤੇ ਠੀਕ ਆ, ਅਸੀਂ 30 ਲੱਖ ਦੇਣ ਤੋਂ ਮਨਾ ਕੀਤਾ ਤੇ ਇਸਨੇ ਜਦੋਂ ਤਲਾਕ ਦੇ ਪੇਪਰ ਭੇਜੇ ਤੇ ਉਸ ਕੇਸ ਦਾ ਅਸੀਂ ਰਿਪਲਾਈ ਕੀਤਾ। ਜਦੋਂ ਕੇਸ ਦਾ ਰਿਪਲਾਈ ਕਰਨ ਤੋਂ ਬਾਅਦ ਇਹ ਬੰਦਾ ਇੰਡੀਆ ਪੇਸ਼ ਨਹੀਂ ਹੋਇਆ। ਇਹ ਇਹਦੇ ਆਪ ਦਾ ਹੀ ਕੇਸ ਕੀਤਾ, ਇਹਦੇ ਤੇ ਉਲਟਾ ਪੈ ਗਿਆ। 420 ਦੇ ਕੇਸ 'ਚ ਤੇ ਪਰਚਾ ਹੋ ਗਿਆ, 420 ਦਾਜ ਦਹੇਜ, ਕੁੱਟਮਾਰ ਦਾ ਪਰਚਾ ਇੱਥੇ ਹੋਇਆ ਤੇ ਇਹ ਪੇਸ਼ ਨਾ ਹੋਣ ਕਰਕੇ ਤੇ LOC ਜਾਰੀ ਹੋ ਗਈ। ਤੇ 2-3 ਸਾਲ ਤੋਂ ਇਹਦੇ ਪਿੱਛੇ ਪੈ ਰਹੇ ਆ, ਇਹ ਬੰਦਾ ਹੱਥ ਨਹੀਂ ਆ ਰਿਹਾ ਸੀ। ਅੱਜ ਤੋਂ 3 ਕੁ ਹਫ਼ਤੇ ਪਹਿਲਾਂ ਸਿਸਟਰ ਮੇਰੀ ਨੂੰ ਅਸੀਂ ਕਿਸੇ ਤਰ੍ਹਾਂ ਵੀ ਜਿਵੇਂ ਤਿਵੇਂ ਕਰਕੇ ਰੱਬ ਦੀ ਕਿਰਪਾ ਨਾਲ ਕੈਨੇਡਾ ਭੇਜ ਦਿੱਤਾ ਸੀਗਾ ਕਿ ਇਹਦੇ ਨਾਲ ਬਹਿ ਕੇ ਗੱਲ ਕਰੇ ਵੀ ਕੀ ਗੱਲ ਹੈ ਬੈਠ ਕੇ।
ਤੁਸੀਂ ਜਾਣੀ ਕਿ ਆਪ ਦੇ ਵੱਲੋਂ ਆਪਣੀ ਸਿਸਟਰ ਨੂੰ ਬਾਹਰ ਕੈਨੇਡਾ ਭੇਜ ਦਿੱਤਾ?
ਜੀ, ਅਸੀਂ ਵੀ ਕੈਨੇਡਾ ਭੇਜਿਆ ਵੀ ਚਲੋ ਇਹਦੀ ਲਾਈਫ ਉੱਥੇ ਉਸੇ ਮੁੰਡੇ ਨਾਲ ਹੋਵੇ ਕਿ ਉਹ ਪਤਾ ਤਾਂ ਲੱਗੇ ਹੋਇਆ ਕੀ ਆ। ਜਦੋਂ ਉਹਦੇ ਨਾਲ ਗੱਲ ਕੀਤੀ ਤਾਂ ਉਸ ਬੰਦੇ ਨੇ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਉਹ ਉਸਦੀ ਸੈਕਿੰਡ ਮੈਰਿਜ ਉਸਨੇ ਬਿਨਾਂ ਤਲਾਕ ਦਿੱਤੇ ਤੋਂ ਕਰਵਾ ਲਈ ਸੀ। ਉਸ ਮੁੰਡੇ ਨੇ।
ਅੱਛਾ, ਇਸ ਮੁੰਡੇ ਨੇ ਦੁਬਾਰਾ ਕੈਨੇਡਾ ਦੇ ਵਿੱਚ ਵਿਆਹ ਕਰਾ ਲਿਆ ਬਿਨਾਂ ਡਿਵੋਰਸ ਦਿੱਤੇ?
ਜੀ, ਉਹਨੇ ਬਿਨਾਂ ਡਿਵੋਰਸ ਦਿੱਤੇ ਦੂਸਰਾ ਵਿਆਹ ਕਰਵਾ ਲਿਆ।
ਦਵਿੰਦਰ, ਸੈਕਿੰਡ ਮੈਰਿਜ ਕਦੋਂ ਕਰਵਾਈ ਗਈ? ਤੁਹਾਨੂੰ ਕਦੋਂ ਪਤਾ ਲੱਗਿਆ ਵੀ ਆਪਣੇ ਮੁੰਡੇ ਦੇ ਵੱਲੋਂ ਸੈਕਿੰਡ ਮੈਰਿਜ ਕਰਵਾ ਲਈ ਗਈ ਕੈਨੇਡਾ ਦੇ ਵਿੱਚ?
ਸਰ, ਸਾਨੂੰ ਪਹਿਲਾਂ ਤਾਂ ਕਾਫੀ ਜ਼ਿਆਦਾ ਪਹਿਲਾਂ ਸ਼ੋਰ ਸੀਗਾ, ਬਟ ਕਿਤੇ ਨਾ ਕਿਤੇ ਸਾਨੂੰ ਇਹ ਚੀਜ਼ ਹੁੰਦੀ ਸੀ ਵੀ ਨਹੀਂ, ਇਹ ਸਾਨੂੰ ਜਾਣ ਕੇ ਕੁੜੀ ਨੂੰ ਤੰਗ ਕਰਨ ਲਈ ਤਾਂ ਕਰ ਰਿਹਾ ਵੀ ਨਹੀਂ ਨਹੀਂ ਇਹ ਵਿਆਹ ਨਹੀਂ ਹੋਇਆ ਹੋਣਾ। ਬਟ ਜਦੋਂ ਸਾਨੂੰ ਸਾਰਾ ਕੁਝ ਪਤਾ ਲੱਗਾ ਤੇ ਸਾਡੇ ਰਿਸ਼ਤੇਦਾਰੀ ਚੋਂ ਇੱਕ ਬੰਦਾ ਸੀ, ਉਸਨੇ ਇਹਨਾਂ ਦਾ ਵਿਆਹ ਵੀ ਰਕਵਾਇਆ, ਕਾਫੀ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਬਟ ਇਹ ਬੰਦੇ ਨੇ ਇੱਕ ਨਹੀਂ ਸੁਣੀ। ਇਹਦਾ ਉੱਧਰ ਕੋਈ ਗੁਰਦੁਆਰੇ ਦਾ ਪ੍ਰਧਾਨ ਹੋਊਗਾ ਕੋਈ ਬਰੈਂਪਟਨ ਦੇ ਵਿੱਚ, ਉਸਨੇ ਆਪਣੀ ਸਿਫਾਰਸ਼ ਦੇ ਨਾਲ 2 ਨੰਬਰ 'ਚ ਫੇਰੇ ਕਰਵਾ ਦਿੱਤੇ। ਅਸੀਂ ਬਹੁਤ ਕਿਹਾ ਕਿ ਇਹ ਚੀਜ਼ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਬੇਅਦਬੀ ਹੈ, ਵੀ ਇਸ ਚੀਜ਼ ਨੂੰ ਨਾ ਕਰੋ, ਇਹ ਚੀਜ਼ਾਂ ਵਿੱਚ ਉਹ ਦੂਸਰੀ ਵਾਰੀ ਉਹਨੂੰ ਬਿਨਾਂ ਤਲਾਕ ਦਿੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਨਾ ਬਿਠਾਓ। ਬਟ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਇਹਨਾਂ ਨੇ ਕਾਨੂੰਨ ਨੂੰ ਟੱਚ ਜਾਣਦਿਆਂ ਬਿਨਾਂ ਤਲਾਕ ਦਿੱਤੇ ਦੂਸਰਾ ਵਿਆਹ ਕਰਵਾ ਲਿਆ।
ਦਵਿੰਦਰ ਜੀ, ਜਿਹੜੀ ਦੂਜੀ ਕੁੜੀ ਹੈ ਜਿਹਨਾਂ ਸੈਕਿੰਡ ਮੈਰਿਜ ਕਰਵਾਈ ਹੈ ਮੁੰਡੇ ਦੇ ਵੱਲੋਂ, ਕੁੜੀ ਇੰਡੀਅਨ ਮੂਲ ਦੀ ਹੈ ਜਾਂ ਫਿਰ NRI ਹੈ?
ਸਰ, ਇਹ ਚੀਜ਼ ਹਲੇ ਪੁਲਿਸ ਤੈਅ ਕਰ ਰਹੀ ਹੈ, ਇਸ ਚੀਜ਼ ਦਾ ਸਾਨੂੰ ਹਲੇ ਪ੍ਰੋਪਰ ਪਤਾ ਨਹੀਂ ਹੈ ਵੀ ਉਹ ਕੈਨੇਡਾ ਦੀ ਬੋਰਨ ਆ ਜਾਂ ਇੰਡੀਆ। ਤੇ ਹੁਣ ਸਰ ਜਦੋਂ 3 ਹਫ਼ਤੇ ਪਹਿਲਾਂ ਇਹਦੀ ਸਿਸਟਰ ਆਪਣੇ ਕੈਨੇਡਾ ਪਹੁੰਚ ਗਏ ਤੇ ਇਹਨਾਂ ਬੈਠ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਇਹਨੂੰ ਮੈਸੇਜ ਕੀਤਾ ਕਿ ਸਾਡੇ ਨਾਲ ਬੈਠ ਕੇ ਗੱਲ ਕਰ ਲਾ। ਇਹ ਕਹਿੰਦਾ ਵਾਈ, ਮੈਂ ਕਿਉਂ ਕਰਾਂ, ਮੈਨੂੰ ਕੀ ਲੋੜ ਪਈ ਹੈ?
ਨਹੀਂ, ਤੁਸੀਂ ਕਿੰਨੀ ਕੁ ਵਾਰ ਤੁਸੀਂ ਕੋਸ਼ਿਸ਼ ਕੀਤੀ ਇਹਨਾਂ ਦੇ ਪਰਿਵਾਰ ਦੇ ਨਾਲ ਜਾਂ ਇਸ ਮੁੰਡੇ ਦੇ ਨਾਲ ਵੀ ਬੈਠ ਕੇ ਜਿਹੜੀ ਕਿ ਗੱਲਬਾਤ ਉਹ ਕੀਤੀ ਹੈ?
ਉਹ ਚੀਜ਼ਾਂ ਦੇ ਸਕਰੀਨਸ਼ਾਟ ਸਾਡੇ ਕੋਲ।
ਕਿਉਂਕਿ ਪਰਿਵਾਰਕ ਮਸਲਾ ਸੀ, ਜੇਕਰ ਬੈਠ ਕੇ ਗੱਲ ਨਿਬੜ ਜਾਂਦੀ ਤਾਂ ਜ਼ਿਆਦਾ ਵਧੀਆ ਹੋਣਾ ਸੀਗਾ।
ਸਰ, ਇਹਨਾਂ ਦੇ ਫਾਦਰ ਡੀਐਸਪੀ ਆਫਿਸ ਆਏ ਸੀਗੇ। ਉਹਨਾਂ ਬਹੁਤ ਰਿਸਪੈਕਟ, ਡੀਐਸਪੀ ਸਾਹਿਬ ਨੇ ਇਹਨਾਂ ਦੇ ਫਾਦਰ ਨੂੰ ਪਿਆਰ ਨਾਲ ਸਮਝਾਇਆ ਕਿ ਤੁਹਾਡਾ ਬੱਚਾ ਫਸਦਾ ਆ ਇਦਾਂ ਜ਼ਿਆਦਾ, ਵੀ ਬੈਠ ਕੇ ਨਿਬੇੜ ਲਓ ਜੇ ਦੋਨੇ ਫੈਮਲੀਆਂ ਬਹਿੰਦੀਆਂ। ਇਹਦੇ ਫਾਦਰ ਡੀਐਸਪੀ ਆਫਿਸ ਤਾਂ ਮੰਨ ਗਏ, ਬਟ ਘਰ ਜਾ ਕੇ ਇਹਨਾਂ ਨੇ ਸਾਨੂੰ ਇਹ ਗੱਲ ਕਹੀ ਕਿ ਮੈਂ ਪੰਜੀ ਦਾ ਫੈਸਲਾ ਤੁਹਾਡੇ ਨਾਲ ਨਹੀਂ ਕਰਦਾ, ਜੋ ਕਰਨਾ ਕਰ ਲਓ, ਮੇਰੇ ਮੁੰਡੇ ਨੇ ਨਹੀਂ ਇੰਡੀਆ ਆਉਣਾ। ਉਸ ਟਾਈਮ ਆਪਣੀ ਕੁੜੀ ਇੰਡੀਆ ਸੀ। ਜਦੋਂ 3 ਹਫ਼ਤੇ ਪਹਿਲਾਂ ਆਪਣੀ ਕੁੜੀ ਕੈਨੇਡਾ ਪਹੁੰਚੀ, ਇਹਦੇ ਨਾਲ ਬੈਠ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਇਹ ਚਲਾਕੀ ਨਾਲ ਆਪਣੀ, ਜਿੰਨਾ ਕੁ ਮੈਨੂੰ ਪਤਾ ਲੱਗ ਰਿਹਾ, ਇਹ ਦੂਸਰੀ ਵਾਈਫ ਨਾਲ ਵੀ ਇੰਡੀਆ ਆਇਆ ਹੋਇਆ। ਬਾਕੀ ਮੈਂ ਪ੍ਰੋਪਰ ਇਹ ਦੱਸਾਂਗਾ। ਇਹ ਦੂਸਰੀ ਵਾਈਫ ਨਾਲ ਇੰਡੀਆ ਆਇਆ।
ਅੱਛਾ, ਹੁਣ ਜਦੋਂ ਇੰਡੀਆ ਵਾਪਸ ਆਇਆ, ਇਹਦੇ ਨਾਲ ਜਿਹੜੀ ਕਿ ਸੈਕੰਡ ਵਾਈਫ ਹੈ ਇਹਦੀ, ਉਹਦੇ ਨਾਲ ਸੀਗੀ ਇਹ?
ਸਰ, ਸਾਨੂੰ 99% ਇਹ ਆ ਕਿ ਉਹ ਨਾਲ ਆਈ ਹੋਈ ਆ, ਕਿਉਂਕਿ ਇਸ ਨੇ ਉਸ ਦਿਨ ਉਸ ਨੂੰ ਵੱਖਰੇ ਤੌਰ ਤੇ ਵੀ ਇੰਡੀਆ ਭੇਜ ਦਿੱਤਾ ਸੀ। ਬਾਕੀ ਸ਼ੋਰ ਅਸੀਂ ਇਹਦਾ 100% ਅਸੀਂ ਨਿਊਜ਼ ਨੂੰ ਛੇਤੀ ਦੱਸਾਂਗੇ ਕਿ ਇਹਦੀ ਦੂਸਰੀ ਵਾਈਫ ਇਹਦੇ ਨਾਲ ਹੈ ਜਾਂ ਨਹੀਂ।
ਦਵਿੰਦਰ ਜੀ, ਤੁਹਾਨੂੰ ਕੋਈ ਥ੍ਰੈਟ ਵੀ ਹੈ ਇਹਨਾਂ ਤੋਂ?
ਸਰ, ਇਸ ਬੰਦੇ ਦਾ ਕਾਫੀ ਜ਼ਿਆਦਾ ਖਤਰਨਾਕ ਬੰਦਿਆਂ ਨਾਲ ਦੇ Link ਹੈਗੇ ਆ, ਸਾਨੂੰ ਵੀ ਬਾਅਦ ਚ ਪਤਾ ਲੱਗਾ ਸੀ। ਅਸੀਂ ਇਸੇ ਕਰਕੇ ਖੁੱਲ ਕੇ ਸਾਹਮਣੇ ਨਹੀਂ ਆ ਰਹੇ ਸੀ। ਸੋ ਅਸੀਂ ਖੁੱਲ ਕੇ ਸਾਹਮਣੇ ਨਹੀਂ ਆ ਰਹੇ ਸੀ। ਚਲੋ ਹੁਣ ਤਾਂ ਜੋ ਹੋਇਆ ਹੋਇਆ ਹੀ ਆ ਸਰ। ਜੇ ਸਾਡੀ ਜਾਨ ਨੂੰ ਕੋਈ ਵੀ ਖਤਰਾ ਹੁੰਦਾ ਹੈ, ਮੈਨੂੰ, ਮੇਰੇ ਬ੍ਰਦਰ ਨੂੰ, ਮੇਰੇ ਫਾਦਰ ਨੂੰ ਜਾਂ ਬਰੈਂਪਟਨ ਚ ਮੇਰੀ ਸਿਸਟਰ ਨੂੰ, ਤਾਂ ਉਹਦਾ ਜ਼ਿੰਮੇਵਾਰ ਇਹ ਆ।
ਕਿੰਨਾ ਲੋਕਾਂ ਦੀ ਸਪੋਰਟ ਹੈ ਇਸ ਮੁੰਡੇ ਨੂੰ ਜੀ, ਜਿਨ੍ਹਾਂ ਦੇ ਸਿਰ ਤੇ ਇੰਨਾ ਜ਼ਿਆਦਾ ਹੋ ਰਿਹਾ? ਜਿਵੇਂ ਤੁਸੀਂ ਕਹਿੰਦੇ ਤੁਹਾਨੂੰ ਸਾਨੂੰ ਵੀ ਥ੍ਰੈਟ ਆ ਰਹੀਆਂ ਨੇ ਕੋਲਾਂ।
ਸਰ, ਮੈਂ ਛੇਤੀ ਨਿਊਜ਼ ਦੇ ਸਾਹਮਣੇ ਇਹ ਚੀਜ਼ ਲੈ ਕੇ ਆਵਾਂਗਾ ਵਿਦ ਪ੍ਰੂਫ ਵੀ ਇਹਨੂੰ ਕਿਹੜਾ NRI Canada ਤੋਂ ਸਪੋਰਟ ਕਰ ਰਿਹਾ। ਮੈਂ ਛੇਤੀ ਪ੍ਰੂਫ, ਮੈਂ ਬਹੁਤ ਉਸ ਚੀਜ਼ ਦੇ ਨੇੜੇ ਪਹੁੰਚ ਚੁੱਕਾ ਹਾਂ, ਮੈਂ ਛੇਤੀ ਸਾਹਮਣੇ ਲੈ ਕੇ ਆਵਾਂਗਾ।
ਕੈਨੇਡਾ ਦੇ ਵਿੱਚ ਕੰਮ ਕੀ ਕਰਦਾ ਸੀਗਾ ਮੁੰਡਾ ਇਹ?
ਸਰ, ਇੱਕ ਕੰਸਟਰਕਸ਼ਨ ਦਾ ਕੰਮ ਆ ਸ਼ਾਇਦ, ਜਿਹੜਾ ਘਰ ਘੁਰ ਬਣਾਉਂਦੇ, ਇਦਾਂ ਦਾ ਕੁਛ ਚੀਜ਼ਾਂ, ਇਹਨਾਂ ਚੀਜ਼ਾਂ ਦਾ ਸਰ ਕੰਮ ਕਰਦਾ ਹੈ।
ਓਕੇ
ਜੀ।
ਠੀਕ ਹੈ ਦਵਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ। ਸੋ ਬਿਲਕੁਲ ਇਹ ਸਨ ਦੀਪਿਕਾ ਦੇ ਬ੍ਰਦਰ ਦਵਿੰਦਰ ਜੀ, ਜਿਨ੍ਹਾਂ ਦੇ ਵੱਲੋਂ ਸਾਰੀ ਜਿਹੜੀ ਕਿ ਜਾਣਕਾਰੀ ਹੈ ਉਹ ਦਿੱਤੀ ਗਈ ਹੈ। ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਮੁੰਡੇ ਦੀ ਜਿਹੜੀ ਕਿ ਪਾਵਰ ਹੈ ਉਹ ਕਾਫੀ ਉੱਚੇ ਤੱਕ ਹੈ ਪਹੁੰਚ, ਕਈ ਸਾਰੇ NRI ਇਸ ਦੇ ਨਾਲ ਮਿਲੇ ਹੋਏ ਨੇ, ਜਿਸ ਦੇ ਕਾਰਨ ਇਸ ਕੇਸ ਨੂੰ ਜਿਹੜਾ ਕਿ ਇੰਨਾ ਜ਼ਿਆਦਾ ਟਾਈਮ ਹੈ ਉਹ ਲੱਗ ਜਾਂਦਾ ਹੈ। ਤਾਂ ਕਾਫੀ ਜੱਦੋ-ਜਹਿਦ ਦੇ ਬਾਅਦ ਜਿਹੜਾ ਕਿ LOC ਜਾਰੀ ਹੁੰਦਾ ਹੈ ਤੇ LOC ਜਾਰੀ ਹੋਣ ਤੋਂ ਬਾਅਦ ਜਿੱਦਾਂ ਦਵਿੰਦਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਹ ਵੀ ਸ਼ੱਕ ਹੈ ਕਿ ਉਹ ਆਪਣੀ ਸੈਕੰਡ ਵਾਈਫ ਦੇ ਨਾਲ ਇੰਡੀਆ ਪਹੁੰਚਦੇ ਨੇ, ਤਾਂ ਉੱਥੇ ਹੀ ਉਹਨਾਂ ਨੂੰ ਪੁਲਿਸ ਦੇ ਵੱਲੋਂ, ਨੂਰਮਹਿਲ ਦੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਹੈ ਉਹ ਕਰ ਲਿਆ ਜਾਂਦਾ ਹੈ। ਤਾਂ ਪੰਜਾਬ ਦੇ ਵਿੱਚ ਅਜਿਹੇ ਮਸਲੇ ਆਮ ਹੋ ਗਏ ਨੇ, ਹਰ ਰੋਜ਼ ਕੋਈ ਨਾ ਕੋਈ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ।
ਤਾਂ ਕਿਉਂਕਿ ਲੋਕਾਂ ਦਾ ਜਿਹੜਾ ਕਿ ਨੌਜਵਾਨਾਂ ਦਾ ਜਿਹੜਾ ਕਿ ਰੁਝਾਨ ਹੈ, ਉਹ ਬਾਹਰ ਵੱਲ ਨੂੰ ਵਾਧਾ ਹੋਇਆ ਨਜ਼ਰ ਆ ਰਿਹਾ। ਤਾਂ ਨਾਲ ਦੀ ਨਾਲ ਹੁਣ ਦੀਪਿਕਾ ਦੇ ਬ੍ਰਦਰ ਜਿਹੜੇ ਦਵਿੰਦਰ ਨੇ, ਉਹ ਵੀ ਕਿਤੇ ਨਾ ਕਿਤੇ ਹੋਰ ਖੁਲਾਸੇ ਕਰਦੇ ਹੋਏ ਨਜ਼ਰ ਆ ਗਏ ਨੇ ਕਿ ਉਹਨਾਂ ਨੂੰ ਥ੍ਰੈਟ ਹੈ ਜਿਹੜੀ ਕਿ ਉਹ ਆ ਰਹੀ, ਇਸੇ ਕਰਕੇ ਉਹ ਕੈਮਰੇ ਦੇ ਮੂਹਰੇ ਖੁੱਲ੍ਹ ਕੇ ਨਹੀਂ ਆ ਰਹੇ। ਕਿਸ ਚੀਜ਼ ਦਾ ਡਰ ਹੈ, ਕਿਉਂ ਡਰ ਹੈ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik